ਚਾਹੁੰਦੇ ਵੀ ਵੇਚਣਾ ਕਿਉਂ ਹੈ ਇਹਨੂੰ, ਤੁਸੀਂ ਵੇਚਦੇ ਕਿਉਂ ਪਏ ਜੀ?
ਵੇਚਦੇ ਸਰ ਇਸ ਕਰਕੇ ਆ ਕਿਉਂਕਿ ਜਿਹੜਾ ਮੇਰਾ ਬ੍ਰਦਰ ਆ ਨਾ, ਹਾਂ, ਉਹ ਘਰ ਜਵਾਈ ਰਹਿੰਦਾ ਸੀਗਾ ਉੱਥੇ।
ਹੂੰ ਜੀ। ਓਕੇ।
ਹਾਂ, ਅਤੇ ਹੁਣ
ਤੁਸੀਂ ਵੀਡੀਓ ਭੇਜੀ ਸੀ ਨਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਲੈਣੀ ਸੀ।
ਹਾਂਜੀ।
ਤੁਸੀਂ ਥੋੜ੍ਹਾ ਜਿਹਾ ਪਿੱਛੇ ਕੋਈ ਬੈਕਗਰਾਊਂਡ 'ਚ ਤੁਹਾਡੇ ਕੁਛ ਚੱਲ ਰਿਹਾ?
ਜਿੰਮ 'ਚ ਸੀਗਾ ਮੈਂ, ਇੱਕ ਮਿੰਟ,
ਅੱਛਾ, ਤੁਸੀਂ ਜੇ ਮੈਨੂੰ 5 ਮਿੰਟ ਦਿਓ ਹਾਂ ਪਲੀਜ਼, ਜੇ ਤੁਸੀਂ ਥੋੜ੍ਹੀ ਸਾਈਡ 'ਤੇ ਆਓ, ਮੈਨੂੰ ਥੋੜ੍ਹੀ ਉਹਦੇ ਬਾਰੇ ਦੱਸ ਦਿਓ ਜਗ੍ਹਾ ਬਾਰੇ।
ਇੱਕ ਮਿੰਟ ਸਰ।
ਤੋ ਹਾਂਜੀ, ਹੁਣ ਠੀਕ, ਹਾਂਜੀ, ਹੁਣ ਠੀਕ ਆ।
ਹਾਂਜੀ ਸਰ,
ਅੱਛਾ, ਇਹ ਵੀਰ ਜੀ ਆਪਣਾ ਜਗ੍ਹਾ ਟੋਟਲ ਕਿੰਨੀ ਜੇ ਪਲਾਟ ਦੀ?
ਇਹ ਸਰ 100 ਗਜ ਹੈ।
100 ਗਜ, ਕਿੰਨੇ ਬਾਈ ਕਿੰਨੇ?
ਇੱਦਾਂ ਤਾਂ ਹੁਣ ਮੈਨੂੰ ਵੀ ਨਹੀਂ ਪਤਾ, ਤੁਸੀਂ ਦੇਖ ਲਓ 100 ਗਜ ਦੇ ਹਿਸਾਬ ਨਾਲ ਕਿੰਨੀ ਬਣਦੀ।
ਓਕੇ, ਠੀਕ ਆ, ਕੋਈ ਗੱਲ ਨਹੀਂ। ਅਤੇ ਹਾਂਜੀ, ਲਾਲ ਲਕੀਰ ਦੇ ਅੰਦਰ ਹੈ, ਠੀਕ ਹੈ।
ਇਹ ਲਾਲ ਲਾਲ ਲਕੀਰ ਦੇ ਅੰਦਰ ਆ ਸਰ। ਹਾਂਜੀ ਹਾਂਜੀ।
ਅਤੇ ਰਜਿਸਟਰੀ ਨਹੀਂ ਹੈਗੀ ਮਤਲਬ?
ਹੂੰ ਹੂੰ।
ਆ ਕੋਈ ਗੱਲ ਨਹੀਂ। ਅਤੇ ਤੁਹਾਡੇ ਕੋਲ ਕਿੰਨੀ ਦੇਰ ਦੀ ਇਹ ਜਗ੍ਹਾ ਹੈ, ਕਦੋਂ ਤੋਂ?
ਇਹ ਸਰ ਹੋ ਗਏ ਮੇਬੀ, ਮੇਰੇ ਕੋਲ ਨਹੀਂ ਹੈਗੀ ਜਗ੍ਹਾ ਇਹ, ਆਪਣੇ ਭਾਬੀ ਲੱਗਦੇ ਨੇ ਹੈਗੇ, ਠੀਕ ਹੈ, ਉਹ ਸਰਕਾਰੀ ਜੋਬ ਕਰਦੇ ਨੇ।
ਜੀ ਜੀ।
ਹਾਂ, ਮੈਂ ਹੋ ਗਏ ਸ਼ਾਇਦ ਉਹਨਾਂ ਨੂੰ 15-20 ਸਾਲ ਦੇ ਕਰੀਬ।
ਓਕੇ, ਠੀਕ ਹੈ।
ਹਾਂਜੀ,
ਅਤੇ ਉਹ ਆਪਣਾ ਜਿਹੜੀ ਇਹ ਬਣੀ ਹੋਈ ਕਦੋਂ ਦੀ ਹੈ?
ਉਦੋਂ ਦੀ ਬਣੀ ਹੈ ਸਰ।
ਓਕੇ, 15-20 ਸਾਲ ਤੋਂ। ਆਪ ਬਣਾਈ ਹੈ?
ਹਾਂਜੀ, ਆਪਣੇ ਹੈ ਸਰ।
ਆਪ ਬਣਾਈ। ਅਤੇ ਮਤਲਬ ਇਹ ਫਿਰ ਪਲਾਟ 'ਤੇ ਨਹੀਂ ਲਿਆ ਹੋਣਾ, ਇਹ ਗਲੀ 'ਚ ਹੀ ਘਰ ਹੈ ਨਾ ਇਹ?
ਹਾਂਜੀ ਸਰ, ਗਲੀ 'ਚ ਘਰ ਹੈ।
ਹਾਂ, ਗਲੀ ਕਿੰਨੀ ਕੁ ਚੌੜੀ ਲਗਭਗ?
4-4.5 ਫੁੱਟ ਦੇ ਕਰੀਬ ਹੋਊਗੀ, ਮੈਂ ਤੁਹਾਨੂੰ ਦਿਖਾਈ ਹੈ ਨਾ।
ਹਾਂ, 4, 4.5 ਇੰਨੀ ਕੁ ਲੱਗਦੀ ਹੈ।
ਹਾਂ, ਉੱਥੇ ਗੱਡੀ ਉੱਥੇ ਸਾਈਡ 'ਤੇ ਲੱਗਦੀ ਹੈ, ਮੈਂ ਤੁਰ ਕੇ ਤੁਹਾਨੂੰ ਵਿਖਾ ਕੇ ਆਇਆ ਸੀਗਾ, ਜਿੱਥੇ ਟੈਂਪੂ ਜਿਹਾ ਨਹੀਂ ਖੜ੍ਹਾ ਸੀਗਾ।
ਹਾਂਜੀ ਹਾਂਜੀ।
ਹਾਂ, 30 ਕੁ ਗਜ਼ ਅੱਗੇ ਜਾ ਕੇ, 30 ਕੁ ਮੀਟਰ ਦੂਰ।
30 ਗਜ ਦੂਰ ਗੱਡੀ ਲੱਗ ਜਾਂਦੀ ਹੈ।
ਹਾਂਜੀ।
ਠੀਕ ਹੈ। ਅਤੇ ਉੱਥੇ ਜਿੱਥੇ ਗੱਡੀ ਲਾਉਂਦੇ ਨੇ, ਉੱਥੇ ਹੋਰ ਵੀ ਗੱਡੀਆਂ ਲੱਗਦੀਆਂ, ਸੇਫ ਹੈ ਮਤਲਬ?
ਹਾਂਜੀ, ਸੇਫ ਆ ਉੱਥੇ। ਉਹ ਮਤਲਬ ਜਿਹੜੇ ਤਾਂ ਘਰਾਂ ਦੀਆਂ ਨੇ ਤਾਂ ਘਰਾਂ ਦੇ ਅੰਦਰ ਲੈ ਜਾਂਦੇ ਨੇ, ਜਿਵੇਂ ਹੁਣ ਅਸੀਂ ਜਾਂਦੇ ਹਾਂ ਗੱਡੀ ਲੈ ਕੇ ਤਾਂ ਅਸੀਂ ਗੱਡੀ ਉੱਥੇ ਲਾ ਦਿੰਦੇ ਹਾਂ।
ਹਾਂਜੀ ਹਾਂਜੀ। ਠੀਕ ਹੈ।
ਹਾਂ,
ਅਤੇ ਇਹ ਜਿਹੜੀ ਗਲੀ ਇਹ 'ਚ ਕਿੰਨੇ ਘਰ ਨੇ, ਜਿਹੜੀ 4, 4.5 ਫੁੱਟ ਦੀ ਗਲੀ ਹੈ?
ਇਹਦੇ ਵਿੱਚ ਤਿੰਨ ਘਰ ਨੇ ਅੱਗੇ, ਦੋ ਅੱਗੇ ਨੇਗੇ ਘਰ।
ਓਕੇ। ਇਹਦੀ ਕੋਸਟ ਕੀ ਰੱਖੀ ਜੇ, ਪੈਸੇ ਕਿੰਨੇ ਲੈਣੇ ਇਹਦੇ?
ਮੰਗਦੇ ਤਾਂ ਉਹ 8.5 ਲੱਖ ਰੁਪਈਆ ਅਤੇ ਹਾਂ, ਇੰਨੇ ਕੁ ਦੀ ਵਿਕਣੀ ਤਾਂ ਹੈ ਨਹੀਂ, ਮੈਂ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀਗਾ।
8.5। ਓਕੇ। ਹਾਂ, ਲਾਲ ਲਕੀਰ ਦੇ ਉੱਤੇ ਆ ਨਾ, ਨਾਲੇ 4 ਫੁੱਟ ਦੇ ਵਿੱਚ, 4 ਫੁੱਟ ਵਾਲਾ ਜਿਹੜਾ ਉਹ ਉਹਦੇ ਕੋਲ ਇੰਨੇ ਪੈਸੇ ਜਿਹੜਾ ਨਾ ਉਹ ਵੀ ਦੇਖੋ ਹੋਣਾ ਟੂ ਵੀਲਰ ਵਾਲਾ ਬੰਦਾ, ਜਿਹਦੇ ਕੋਲ ਮੋਟਰਸਾਈਕਲ ਹੈ, ਸਕੂਟਰ ਹੈ ਜਾਂ ਸਾਈਕਲ ਹੈ।
ਹਾਂ ਹਾਂ। ਹਾਂਜੀ, ਬਿਲਕੁਲ ਜੀ, ਬਿਲਕੁਲ।
ਕਾਰ ਵਾਲੇ ਨੇ ਤੇ ਇੱਥੇ ਲੈਣੀ ਨਹੀਂ ਜਗ੍ਹਾ, ਠੀਕ ਹੈ ਨਾ।
ਹਾਂਜੀ
ਅਤੇ ਇਹ ਮਤਲਬ ਉਹ ਥੋੜ੍ਹਾ ਜਿਹਾ ਨਾ ਰੀਅਲਿਸਟਿਕ ਜਿਹਾ ਜਿਹੜਾ ਹੋ ਜੇ ਸੌਦਾ, ਮਤਲਬ ਕਹਿੰਦਾ ਵੀ ਲੈਣ ਵਾਲੇ ਨੂੰ ਵੀ ਲੱਗੇ ਚੱਲ ਮੇਰੇ ਘਰ ਸਿਰ 'ਤੇ ਛੱਤ ਆ ਗਈ ਅਤੇ ਮੇਰੇ ਕੋਲ ਇੰਨੇ ਕੁ ਪੈਸੇ ਹੈਗੇ।
ਹਾਂਜੀ ਹਾਂਜੀ।
ਇਹਦਾ ਮਤਲਬ ਹੈ ਨਾ, ਭਾਵੇਂ 100 ਗਜ ਜਗ੍ਹਾ, ਨਾ ਤਾਂ ਇਹਦੀ ਰਜਿਸਟਰੀ ਹੈ ਪੱਕੀ,
ਹਾਂਜੀ।
ਨਾ ਇੱਥੇ ਕੋਈ ਬਾਹਰ ਹੈ ਨਾ ਵਹੀਕਲ ਇੱਕ
ਹਾਂ, ਤੁਹਾਨੂੰ ਕਿੰਨੇ ਕੁ ਦੀ ਲੱਗਦੀ ਹੈ ਜਗ੍ਹਾ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਵੱਧ ਇਹਦਾ ਵੇਖੋ ਜੀ 4 ਲੱਖ ਮਿਲ ਜੇ ਤਾਂ ਬੜੀ ਵੱਡੀ ਜਿੱਤ ਆ।
4 ਲੱਖ ਤਾਂ ਸਰ ਦਿੰਦੇ ਨੇ ਪਹਿਲਾਂ ਵੀ।
ਹੈਂ,
4 ਲੱਖ 'ਚ ਤਾਂ ਪਹਿਲਾਂ ਗੱਲ ਕੋਈ ਆਏ ਸੀ ਕਸਟਮਰ।
ਮੈਂ ਤੁਹਾਨੂੰ ਦੱਸਿਆ ਫਿਰ ਉਨਾ ਹੀ ਮੁੱਲ ਆ, ਮੈਨੂੰ ਥੋੜ੍ਹੀ ਪਤਾ ਹੁਣ ਤੁਹਾਡੀ 4 'ਚ ਹੋਈ ਹੈ, ਮੈਂ ਤਾਂ ਵੈਸੇ ਹੀ ਤੁਹਾਨੂੰ ਅੰਦਾਜ਼ੇ ਨਾਲ ਦੱਸਿਆ ਨਾ।
ਹਾਂ ਹਾਂ।
ਲੇਕਿਨ ਇਹਦੀ 4, 4.5 ਤੋਂ ਵੱਧ ਭਰਨਾ ਨਹੀਂ ਕਿਸੇ ਨੇ।
ਹਾਂ, ਅਤੇ ਇੱਕ ਦੋ ਕਸਟਮਰ ਹਜੇ ਹੈਗੇ ਆ, ਉਹਨਾਂ ਨੂੰ 5.5 ਦੇ ਕਰੀਬ ਕਿਹਾ ਹੈਗਾ ਵੀ ਇੰਨੇ ਕੁ 'ਚ ਛੱਡ ਦਾਂਗੇ ਜਗ੍ਹਾ ਆਪਾਂ।
ਉਹਦਾ ਕਾਰਨ ਇਹ ਆ ਕਿ ਇਹਦੀ ਉਹ ਤੇ ਤੁਸੀਂ ਕਿਹਾ ਨਾ, ਅਗਲਾ ਲੈ ਕੇ ਥੋੜ੍ਹੀ ਆ ਗਿਆ, ਠੀਕ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਵੇਖੋ 5 'ਚ ਵਿਕ ਜੇ ਤੇ ਸਮਝ ਲਓ ਵੀ ਬੜੀ ਵੱਡੀ ਜਿੱਤ ਆ, ਉੱਥੇ ਮਿੰਟ ਨਾ ਲਾਓ, ਸੌਦਾ ਕਰ ਦਿਓ,
ਹਾਂ, ਜੇ ਪੰਜ 'ਚ ਵਿਕਦੀ ਹੋਈ ਆਪਾਂ ਪੰਜ 'ਚ ਡਨ ਕਰ ਦਾਂਗੇ।
ਠੀਕ ਹੈ ਨਾ। ਹਾਂ, ਤੇ 5 ਦਾ ਵੀ 10-20 ਹਜ਼ਾਰ ਕੋਈ ਹੋਰ ਘੱਟ ਵੀ ਹੋਏ ਮਾੜਾ ਮੋਟਾ, ਠੀਕ ਹੈ ਨਾ।
ਹਾਂ।
ਕਈ ਜਗ੍ਹਾ ਇਸ ਤਰ੍ਹਾਂ ਹੁੰਦੀ ਵੀ ਉਹਨੂੰ ਕੱਢਿਆ ਹੀ ਚੰਗਾ ਹੁੰਦਾ। ਤੇ ਬਾਕੀ
ਨਹੀਂ, ਜਗ੍ਹਾ ਤਾਂ ਬਿਲਕੁਲ ਸਹੀ ਆ ਅਤੇ ਉਹ ਮੈਂ ਗੱਲ ਕਰਦਾ ਸੀ।
ਨਹੀਂ, ਜਗ੍ਹਾ ਮੇਰਾ ਮਤਲਬ ਵੀ ਜਦੋਂ ਕੱਢਣ 'ਤੇ ਹੀ ਆ ਗਏ ਨਾ ਵੀ ਆਪਾਂ ਵੇਚਣੀ ਹੈ, ਕਿਉਂਕਿ ਜਿਹਨੇ ਵੇਖੋ ਮੈਂ ਤੁਹਾਨੂੰ ਦੱਸਦਾ, ਜਿਹਨੇ ਪੈਸੇ ਖਰਚਣੇ ਨੇ ਉਹਨੇ ਆਪ ਉਹਦੇ ਹਿਸਾਬ ਉਹਦੇ ਦਿਮਾਗ ਨਾਲ ਸੋਚੋ।
ਹਾਂ।
ਅਗਲਾ ਇਹ ਸੋਚੇਗਾ ਮੈਂ 100 ਗਜ ਜਗ੍ਹਾ ਲੈਣ ਦੀ ਬਜਾਏ ਮੈਂ 50 ਲੈ ਲਾਂ, 40 ਲੈ ਲਾਂ, ਲੇਕਿਨ ਘੱਟੋ ਘੱਟ ਮੇਰੇ ਘਰ ਦੇ ਅੱਗੇ ਸੜਕ 'ਤੇ ਚੌੜੀ ਹੋਏ,
ਹਾਂਜੀ ਹਾਂਜੀ,
ਠੀਕ ਹੈ ਨਾ। ਕੱਲ੍ਹ ਨੂੰ ਵੇਖੋ ਜੀ, ਹਰ ਇੱਕ ਦਾ ਸੁਪਨਾ ਹੁੰਦਾ ਮੈਂ ਗੱਡੀ ਲਵਾਂ, ਠੀਕ ਹੈ ਨਾ। ਘਰ ਮਕਾਨ ਬਣਾਉਣ ਤੋਂ ਬਾਅਦ ਅਗਲਾ ਟਾਰਗੇਟ ਕੀ ਹੁੰਦਾ?
ਬਿਲਕੁਲ ਬਿਲਕੁਲ ਬਿਲਕੁਲ।
ਗੱਡੀ ਦਾ ਹੁੰਦਾ ਹੈ, ਠੀਕ ਹੈ ਨਾ। ਬੰਦਾ ਸਾਲ 2 ਸਾਲ 4 ਸਾਲ ਮਿਹਨਤ ਕਰੇ, ਗੱਡੀ ਆ ਜਾਂਦੀ, ਕਿੰਨਾ ਕੁ ਔਖਾ ਕੰਮ ਹੁੰਦਾ। ਅਤੇ ਉਹ ਜੀ
ਤੁਸੀਂ ਇੱਦਾਂ ਕਰੋ, ਪੰਜ ਡਨ ਕਰ ਦਿਓ, ਪੰਜ ਤੋਂ ਘੱਟ ਨਹੀਂ, ਪੰਜ ਡਨ।
ਕੋਈ ਗੱਲ ਨਹੀਂ, ਅਸੀਂ 5 ਪਾ ਦਿਆਂਗੇ ਇਹਦਾ ਮੁੱਲ। ਅਤੇ ਇੱਕ ਵਾਰੀ ਆਪਣਾ ਫੋਨ ਨੰਬਰ ਬੋਲ ਦਿਓ ਜਿਨ੍ਹਾਂ ਨਾਲ ਕਸਟਮਰ ਗੱਲ ਕਰਨਗੇ।
ਹਾਂ, ਮੇਰੇ ਨਾਲ ਹੀ ਗੱਲ ਕਰਵਾ ਦਿਓ।
ਆਪਣਾ ਨੰਬਰ ਬੋਲੋ ਫਿਰ।
83606
83606
86427।
86427, ਠੀਕ ਹੈ ਜੀ।
ਹਾਂਜੀ।
ਅਤੇ ਤੁਸੀਂ ਆਪਣਾ ਇਹ ਲੋਕੇਸ਼ਨ ਕੀ ਜੇ ਇਹਦੀ, ਸ਼ਹਿਰ ਅਤੇ ਜਗ੍ਹਾ ਇਲਾਕੇ ਦਾ ਨਾਮ ਦੱਸ ਦਿਓ।
ਪਿੰਡ ਧਮੋਟ ਕਲਾਂ ਗਾ।
ਧਮੋਟ,
ਹਾਂ, ਡਿਸਟ੍ਰਿਕਟ ਇਹਨਾਂ ਨੂੰ ਲੁਧਿਆਣਾ ਪੈਂਦਾ।
ਇਲਾਕੇ ਦਾ ਨਾਮ ਦੱਸ ਦਿਓ।
ਪਿੰਡ ਧਮੋਟ ਕਲਾਂ ਗਾ।
ਧਮੋਟ,
ਹਾਂ, ਡਿਸਟ੍ਰਿਕਟ ਇਹਨਾਂ ਨੂੰ ਲੁਧਿਆਣਾ ਪੈਂਦਾ।
ਧਮੋਟ ਕਲਾਂ, ਡਿਸਟ੍ਰਿਕਟ ਲੁਧਿਆਣਾ ਅਤੇ
ਤਹਿਸੀਲ ਇਹਨਾਂ ਨੂੰ ਪੈਲ ਪੈਂਦੀ ਹੈ।
ਤਹਿਸੀਲ ਪਾਇਲ।
ਹਾਂਜੀ।
ਜਿਹੜਾ ਉਹ ਧਮੋਟ ਕਲਾਂ ਪਿੰਡ ਹੈ, ਉਹਦੀ ਆਬਾਦੀ ਕਿੰਨੀ ਕੁ ਹੈ?
ਆਬਾਦੀ, ਪਿੰਡ ਕਾਫੀ ਵੱਡਾ ਹੈਗਾ, ਰੋਡ ਦੇ ਉੱਤੇ ਆ ਜਾਂਦਾ ਨਾ ਇਹ ਪਿੰਡ।
ਓਕੇ, ਅਤੇ ਲੁਧਿਆਣੇ ਤੋਂ ਕਿੰਨੀ ਦੂਰ ਹੈ?
ਹਾਂ, ਲੁਧਿਆਣੇ ਤੋਂ ਮੇਬੀ ਹੋਊ 30, 35, 40 ਦੇ ਕਰੀਬ, 30, 35 ਕੁ ਇੰਨੇ ਕੁ ਹੋਊਗਾ।
ਅੱਛਾ, 30-35 ਕਿਲੋਮੀਟਰ ਹੈ ਇਹ।
ਹਾਂ, ਦੁਰਾਹਾ ਪੈਲ ਦੁਰਾਹੇ ਦੇ ਕੋਲ ਹੀ ਆ ਦੁਰਾਹਾ।
ਹਾਂ,
ਐ ਮੰਨ ਕੇ ਚੱਲੋ ਵੀ 15 ਕੁ ਦੁਰਾਹਾ ਗਾ।
ਓਕੇ। ਅੱਛਾ, ਇੱਕ ਹੋਰ ਦੱਸੋ ਕਿ ਬਹੁਤੇ ਨਾ ਕਸਟਮਰ ਇਹ ਵੀ ਜਾਣਨਾ ਚਾਹੁੰਦੇ ਵੀ ਵੇਚਣਾ ਕਿਉਂ ਹੈ ਇਹਨੂੰ, ਤੁਸੀਂ ਵੇਚਦੇ ਕਿਉਂ ਪਏ ਜੀ?
ਹਾਂਜੀ। ਵੇਚਦੇ ਸਰ ਇਸ ਕਰਕੇ ਆ ਕਿਉਂਕਿ ਜਿਹੜਾ ਮੇਰਾ ਬ੍ਰਦਰ ਆ ਨਾ, ਹਾਂ, ਉਹ ਘਰ ਜਵਾਈ ਰਹਿੰਦਾ ਸੀਗਾ ਉੱਥੇ।
ਹੂੰ ਜੀ। ਓਕੇ
ਹਾਂ, ਅਤੇ ਹੁਣ ਉਹ ਇਕੱਠੇ ਅਸੀਂ ਮਤਲਬ ਜੁਆਇੰਟ ਫੈਮਿਲੀ ਬਣ ਕੇ ਰਹਿਣਾ ਚਾਹੁੰਦੇ ਹਾਂ, ਠੀਕ ਹੈ ਨਾ।
ਓਕੇ, ਹਾਂ ਹਾਂ,
ਹਾਂ, ਉਹਨਾਂ ਨੇ ਬਦਲੀ ਉੱਥੇ ਆਪਣੇ ਇੱਧਰ ਦੀ ਕਰਵਾ ਲੈਣੀ ਹੈ।
ਓਕੇ ਓਕੇ ਓਕੇ, ਠੀਕ ਹੈ।
ਠੀਕ ਹੈ ਜੀ। ਹਾਂ।
ਇਹ ਮਕਾਨ ਕਿਹਨਾਂ ਕੋਲ ਹੈ? ਇਹ ਤੁਹਾਡੇ ਭਾਬੀ ਕੋਲ ਹੈ?
ਹਾਂ, ਇਹ ਮੇਰੇ ਭਾਬੀ ਕੋਲ।
ਠੀਕ ਠੀਕ। ਅਤੇ ਤੁਹਾਡੇ ਬ੍ਰਦਰ ਜਿਹੜੇ ਆ ਉਹ ਪਹਿਲਾਂ ਇਸੇ ਮਕਾਨ 'ਚ ਹੀ ਰਹਿੰਦੇ ਸੀਗੇ, ਹੈ ਨਾ?
ਹਾਂ ਹਾਂ, ਉਹ ਉੱਥੇ ਹਜੇ ਵੀ ਉਹਨਾਂ ਦੀ ਉੱਥੇ ਰਿਹਾਇਸ਼ ਆ।
ਅਜੇ ਵੀ ਉੱਥੇ ਰਿਹਾਇਸ਼ ਹੈ, ਠੀਕ ਹੈ।
ਹਾਂ, ਕਿਉਂਕਿ ਮੈਂ ਬਾਹਰ ਹੁੰਦਾ, ਮੈਂ ਗੱਡੀ ਚਲਾਉਂਦਾ ਗਾ ਨਾ।
ਹੂੰ ਹੂੰ, ਓਕੇ।
ਹਾਂ, ਮੈਂ ਹਿਮਾਚਲ ਦਾ ਟੂਰ ਵਗੈਰਾ 'ਤੇ ਹੁੰਦਾ ਗਾ ਉੱਧਰ ਹੀ।
ਅੱਛਾ ਅੱਛਾ, ਚਲੋ ਠੀਕ ਹੈ।
ਹਾਂ, ਅਤੇ ਘਰ ਅੰਮੀ ਅਤੇ ਡੈਡੀ ਇਕੱਲੇ ਹੁੰਦੇ ਨੇਗੇ, ਅਤੇ ਫਿਰ ਉਹ ਕਹਿੰਦੇ ਵੀ ਜੁਆਇੰਟ ਹੀ ਉਹ ਕਰ ਲਾਂਗੇ।
ਹੂੰ ਹੂੰ, ਹਾਂ, ਇੱਕੋ ਜਗ੍ਹਾ 'ਤੇ ਹੋ ਜਾਏਗਾ ਸਾਰਾ ਪਰਿਵਾਰ।
ਹਾਂ।
ਚਲੋ ਇਹ ਤਾਂ ਅੱਛੀ ਗੱਲ ਹੈ, ਵਧੀਆ।
ਹੂੰ।
ਇਹਨੂੰ ਵੇਚ ਕੇ ਮਤਲਬ ਤੁਸੀਂ ਹੋਰ ਕਿਤੇ ਲੈ ਲਓਗੇ?
ਹਾਂਜੀ, ਨਹੀਂ ਨਹੀਂ, ਆਪਣੇ ਕੋਲ ਜਗ੍ਹਾ ਹੈਗੀ ਆ ਨਾ।
ਅੱਛਾ, ਆਪਣੇ ਕੋਲ ਹੈਗੀ, ਠੀਕ ਆ। ਇਹ ਤਾਂ ਫਿਰ ਐਕਸਟਰਾ ਹੋ ਗਈ ਨਾ।
ਹਾਂ ਹਾਂ, ਜਿਹੜਾ ਬ੍ਰਦਰ ਸੀ ਉਹ ਉੱਥੇ ਘਰ ਜਵਾਈ ਰਹਿੰਦਾ ਸੀਗਾ।
ਆਪਣੇ ਸਹੁਰਿਆਂ ਦੇ।
ਹਾਂ ਹਾਂ।
ਸਮਝ ਗਿਆ, ਠੀਕ ਹੈ, ਕੋਈ ਗੱਲ ਨਹੀਂ। ਅੱਛਾ, ਤੁਸੀਂ ਇਹਦਾ ਅਸੀਂ ਇਹਦੀ ਸਾਰੀ ਜਾਣਕਾਰੀ ਜਿਹੜੀ ਪਾ ਦਿਆਂਗੇ। ਕੋਈ ਹੋਰ ਜਾਣਕਾਰੀ ਸਾਨੂੰ ਚਾਹੀਦੀ ਹੋਈ ਤੇ ਫਿਰ ਤੁਹਾਨੂੰ ਦੁਬਾਰਾ ਕਾਲ ਕਰ ਲਾਂਗਾ।
ਹਾਂਜੀ, ਅਤੇ
ਇੱਕ ਮਿੰਟ।
ਹਾਂ, ਅਤੇ ਵਜ੍ਹਾ ਮੇਨ ਇਹ ਆ, ਜਿਹੜੀ ਮੇਰੇ ਭਰਾ ਦੀ ਗੁੜੀਆ ਹੈਗੀ ਨਾ, ਉਹ ਹੁਣ ਜਵਾਨ ਹੋ ਚੁੱਕੀ ਹੈ, ਠੀਕ ਹੈ ਨਾ।
ਤੇ ਹੂੰ ਹੂੰ ਜੀ ਹੂੰ ਹੂੰ
ਹਾਂ, ਅਤੇ ਉਹ ਭਾਬੀ ਵੀ ਕੰਮ 'ਤੇ ਹੁੰਦੇ ਆ ਅਤੇ ਬ੍ਰਦਰ ਵੀ ਕੰਮ ਕੁੰਮ 'ਤੇ ਚਲਾ ਜਾਂਦਾ, ਫਿਰ ਉਹ ਘਰੇ ਬੇਟੀ ਨੂੰ ਔਖਾ ਹੁੰਦਾ ਹੈਗਾ ਨਾ, ਤਾਂ ਕਰਕੇ ਫਿਰ ਘਰੇ ਇੱਧਰ ਅੰਮੀ ਹੁਣੀ ਹੁੰਦੇ ਨੇ, ਫਿਰ ਉਹ ਸਾਰੇ ਜੁਆਇੰਟ ਹੀ ਹੋ ਜਾਣਗੇ, ਠੀਕ ਹੈ ਨਾ।
ਹਾਂ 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 ਜੀ, ਰਾਈਟ ਰਾਈਟ, ਹਾਂ ਬਿਲਕੁਲ ਜੀ।
ਹਾਂ
ਸਾਰੇ ਹੈ ਨਾ ਸਮੇਂ ਦੇ ਮੁਤਾਬਕ ਉਸ ਹਿਸਾਬ ਨਾਲ ਆਪਣੇ ਪਰਿਵਾਰਾਂ ਦਾ ਪ੍ਰਬੰਧ ਕਰਨਾ ਪੈਂਦਾ। ਜਦੋਂ ਬੱਚੇ ਛੋਟੇ ਹੁੰਦੇ ਆ ਉਦੋਂ ਪ੍ਰਬੰਧ ਹੋਰ ਤਰ੍ਹਾਂ ਦੇ ਹੁੰਦੇ ਆ, ਜਦੋਂ ਟੀਨਏਜ 'ਚ ਆਉਂਦੇ ਉਦੋਂ ਪ੍ਰਬੰਧ ਹੋਰ ਤਰ੍ਹਾਂ, ਫਿਰ ਜਦੋਂ ਬੱਚੇ ਵਿਆਹੇ ਜਾਂਦੇ ਆ ਫਿਰ ਅਰੇਂਜਮੈਂਟ ਹੋਰ ਤਰ੍ਹਾਂ ਦੇ ਕਰਨੇ ਪੈਂਦੇ ਆ, ਠੀਕ ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਤੋ ਆਪੋ ਆਪਣੇ ਘਰ ਦਾ ਹਿਸਾਬ ਹੁੰਦਾ ਜੀ, ਹੈ ਨਾ, ਸਮੇਂ ਦੇ ਮੁਤਾਬਕ ਚੱਲਣਾ ਪੈਂਦਾ ਹੈ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਵੀਰ ਜੀ, ਮੈਂ ਸਮਝ ਗਿਆ ਸਾਰੀ ਤੁਹਾਡੀ ਗੱਲ।
ਕੋਈ ਗੱਲ ਨਹੀਂ ਸਰ, ਤੁਸੀਂ ਹਾਂ, ਤੁਸੀਂ ਐਡ ਪਾਓ।
ਅਸੀਂ ਸਾਰੀ ਡਿਟੇਲ ਪਾ ਦਿਆਂਗੇ। ਹਾਂ, ਸਾਰੀ ਡਿਟੇਲ ਪਾ ਦਿਆਂਗੇ ਤਾਂ ਕਿ ਬਾਇਰ ਨੂੰ ਜਦੋਂ ਸਾਰੀ ਗੱਲ ਪਤਾ ਲੱਗੇਗੀ ਨਾ, ਉਹਦੇ ਨਾਲ ਅਗਲੇ ਦਾ ਭਰੋਸਾ ਵੱਧ ਜਾਂਦਾ ਵੀ ਹਾਂ ਜੈਨੂਅਨ ਪਾਰਟੀ ਹੈ, ਜੈਨੂਅਨਲੀ ਇਹਨਾਂ ਕੋਲ ਹੈਗਾ ਹੈ, ਠੀਕ ਆ, ਅਸੀਂ ਪੈਸੇ ਖਰਚਾਂਗੇ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ ਅਤੇ ਇਹਨਾਂ ਦਾ ਕਾਰਨ ਇਹ ਆ, ਠੀਕ ਹੈ ਨਾ।
ਹਾਂ, ਐਡ ਪਾਓ ਅਤੇ ਜਦੋਂ ਤੁਸੀਂ ਹਾਂਜੀ ਹਾਂਜੀ ਹਾਂਜੀ
ਉਹ ਕਾਰਨ ਬੜਾ ਜ਼ਰੂਰੀ ਹੁੰਦਾ ਕਿਉਂਕਿ ਲੋਕੀ 100 ਤਰ੍ਹਾਂ ਦੇ ਕੋਈ ਵਹਿਮ ਕਰਦੇ ਆ, ਕਈਆਂ ਨੂੰ ਗੱਲ ਹੁੰਦੀ ਵੀ ਇਹ ਤਾਂ ਪਤਾ ਕਰੋ ਵੇਚਦੇ ਕਿਉਂ ਪਏ ਆ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਅਗਲਾ ਵੇਚਣ ਦੇ, ਅਸੀਂ ਲੈਣ ਨੂੰ ਤੁਰ ਪਏ ਹਾਂ, ਤੋ ਕਾਰਨ ਤੇ ਪਤਾ ਹੋਏ ਨਾ ਕੀ ਕਾਰਨ ਹੈ।
ਹੂੰ ਹੂੰ। ਬਿਲਕੁਲ ਬਿਲਕੁਲ।
ਹਾਂ, ਤਾਂ ਤੁਸੀਂ ਜਿਹੜਾ ਕਾਰਨ ਡਿਟੇਲ 'ਚ ਦੱਸਿਆ ਉਹ ਬੜੀ ਅੱਛੀ ਗੱਲ ਹੈ।
ਹਾਂਜੀ।
ਠੀਕ ਹੈ ਜੀ, ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਮੈਂ ਤੁਹਾਨੂੰ ਇਸੇ ਨੰਬਰ ਤੋਂ ਦੁਬਾਰਾ ਕਾਲ ਕਰਾਂਗਾ ਅਤੇ ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ ਸਰ, ਤੁਸੀਂ ਟੈਨਸ਼ਨ ਨਾ ਲਓ, ਜੇ ਆਪਣੀ ਵਿਕਦੀ ਹੈ ਨਾ ਪੰਜ ਦੇ ਵਿੱਚ, ਉਹਦੇ ਵਿੱਚ ਆਪਾਂ ਤੁਹਾਨੂੰ ਦੇ ਦਾਂਗੇ ਕੁਛ ਨਾ ਕੁਛ, ਠੀਕ ਹੈ।
ਹੂੰ ਹੂੰ ਚਲੋ ਉਹ ਤੁਹਾਡੀ ਸ਼ੁਭ ਇੱਛਾ ਹੈ, ਲੇਕਿਨ ਅਸੀਂ ਫਿਲਹਾਲ ਮਤਲਬ ਇਹ ਹਾਂ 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 ਹਾਂ
ਆਹੋ, ਤੁਸੀਂ ਦੱਸਿਆ ਸੀਗਾ ਵੀ ਕੋਈ ਨਹੀਂ ਪੈਸਾ ਲੈਂਦੇ, ਮੈਂ ਕਿਹਾ ਕੋਈ ਗੱਲ ਨਹੀਂ, ਉਹ ਸਾਡੀ ਖੁਸ਼ੀ ਵਜੋਂ ਤੁਹਾਨੂੰ ਜੋ ਵੀ ਅਸੀਂ ਦੇਵਾਂਗੇ।
ਉਹ ਤੁਹਾਡੀ ਖੁਸ਼ੀ ਹੈ ਜੀ, ਕੋਈ ਇਸ਼ੂ ਨਹੀਂ। ਹਾਂ ਠੀਕ ਹੈ, ਠੀਕ ਹੈ ਵੀਰ ਜੀ, ਹਾਂ ਮਿਹਰਬਾਨੀ ਤੁਹਾਡੀ।
ਹਾਂ, ਠੀਕ।
अगर आप भी अपनी एड फ्री में हमारे चैनल LeLe DeDe पर लगवाना चाहते हैं तो उठाइए अपना फोन, बनाइए एक प्यारी सी वीडियो और हमें दिए गए व्हाट्सएप नंबर पर भेज दीजिए। यहाँ पर कुछ भी LeLe DeDe।